ਪਹਿਲਾਂ ਤਾਂ ਆਪਾਂ ਮੌਰਫੀਨ ਨਾਲ ਕਰਨਾ।
ਹਾਂਜੀ ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਹੈ ਸਾਰਾ ਮਾਮਲਾ ਜੀ?
ਹਾਂਜੀ, ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਨੇ ਖੰਨਾ ਦੇ ਨਿਰਦੇਸ਼ਾਂ ਅਨੁਸਾਰ 15 ਅਗਸਤ ਦੇ ਸੰਬੰਧ ਵਿੱਚ ਸਾਡੀ ਨਾਕਾਬੰਦੀਆਂ ਲਗਾਤਾਰ ਹੀ ਚੱਲ ਰਹੀਆਂ ਸੀ। ਦੌਰਾਨੇ ਨਾਕਾਬੰਦੀ ਹੇਠੋਂ ਇੱਕ ਫੋਰਚੂਨਰ ਗੱਡੀ ਰੰਗ ਚਿੱਟਾ, ਉਹਦਾ ਨੰਬਰ ਹੈਗਾ PB 72A 0031, ਵਿੱਚ ਪੰਜ ਨੌਜਵਾਨ ਸਵਾਰ ਸਨ ਤੇ ਲਵਪ੍ਰੀਤ ਕਰਨ ਦੇਵਗਨ ਇਹ ਗੱਡੀ ਨੂੰ ਚਲਾ ਰਿਹਾ ਸੀ। ਕਰਨ ਦੇਵਗਨ, ਇਹਦੇ ਸਾਥੀ ਸੀ ਪ੍ਰਾਣ ਸ਼ਰਮਾ, ਦੀਪਕ, ਪਰਮਦੀਪ। ਇਹ ਸਾਰੇ ਹੀ ਛੇਹਰਟਾ, ਥਾਣਾ ਛੇਹਰਟਾ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਜੀ। ਇਹਨਾਂ ਨੂੰ ਚੈੱਕ ਕਰਿਆ ਸੀ, ਗੱਡੀ ਦੇ ਵਿੱਚ ਡੈਸ਼ਬੋਰਡ ਤੋਂ ਸਾਨੂੰ ਕੋਈ ਨਸ਼ੀਲਾ ਪਦਾਰਥ ਮਿਲਿਆ ਤੇ ਅਸੀਂ ਕਿੱਟ ਰਾਹੀਂ ਚੈੱਕ ਕਰਿਆ, 50 ਗ੍ਰਾਮ ਮੋਰਫਿਨ ਹੋਈ ਤੇ ਇੱਕ 3 ਗ੍ਰਾਮ ਹੈਰੋਇਨ ਬਰਾਮਦ ਹੋਈ।
ਕਿੱਥੇ ਰਹਿਣ ਵਾਲੇ ਦੋਨੋਂ ਜੀ?
ਇਹ ਛੇਹਰਟਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਨੇ।
ਤੇ ਇਹਨਾਂ ਦਾ ਆਪਸ ਵਿੱਚ ਰਿਲੇਸ਼ਨ ਹੈ ਜੀ?
ਇਹ ਦੋਸਤ ਨੇ ਜੀ। ਤੇ ਇਸੇ ਦੌਰਾਨ ਹੀ ਜਦੋਂ ਫਿਰ ਸਾਨੂੰ ਡਰੱਗ ਮਨੀ 4,80,000 ਰੁਪਈਆ ਡਰੱਗ ਮਨੀ ਮਿਲੀ ਜੀ। ਅਸੀਂ ਸਾਰੀਆਂ ਚੀਜ਼ਾਂ ਕਬਜ਼ੇ 'ਚ ਲੈ ਕੇ ਮੁਕੱਦਮਾ ਨੰਬਰ ਦਰਜ, 214 ਨੰਬਰ ਮੁਕੱਦਮਾ ਦਰਜ ਕਰਕੇ FIR ਆਰੰਭ ਕਰ ਦਿੱਤੀ।
ਕਿੱਥੇ ਤੋਂ ਕਿੱਥੇ ਕਿੱਥੇ ਜਾ ਰਹੇ ਸੀਗੇ?
ਇਹ ਸਰ ਜਾ ਰਹੇ ਸੀ, ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਸਪਲਾਈ ਕਰਦੇ ਸੀਗੇ ਜੀ ਉੱਥੇ?
ਇਹ ਨਜ਼ਰੀਆ ਸਪਲਾਈ ਵਾਲੇ ਸੀ ਜੀ। ਇਹਨਾਂ ਦੀ ਹੁਣ ਅਸੀਂ ਰਿਮਾਂਡ ਲਿਆ, ਪੁੱਛਗਿੱਛ ਕਰ ਰਹੇ ਹਾਂ ਜੀ।
ਇਹਨਾਂ ਦਾ ਆਪਣਾ ਵੀ ਨਸ਼ਾ ਕੀਤਾ ਹੋਇਆ ਸੀ?
ਹਾਂਜੀ, ਇੱਕ ਇਹਦਾ ਮੁੰਡਾ ਅਜੇ ਦੇਵਗਨ ਆ, ਇਹਦੇ ਪਿਛੋਕੜ ਦੇ ਦੇਖਿਆ ਸੀ ਰਿਕਾਰਡ, ਇਹਦੇ ਦੇ ਖਿਲਾਫ ਦੋ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ। 1 ਕਿਲੋ ਹੈਰੋਇਨ ਦਾ ਮੁਕੱਦਮਾ ਦਰਜ ਹੈ ਜੀ। ਇਹ ਨਸ਼ੇ ਕਰਨ ਦਾ ਆਦੀ ਹੈ।
ਤੇ ਕੁਝ ਸਾਹਮਣੇ ਆਇਆ ਜੀ, ਇਹ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਵੀ ਨੇ ਤੇ ਇਹਨਾਂ 'ਚ ਸਪਲਾਈ ਕਰਦੇ ਸੀ ਜਿਹੜਾ ਨਸ਼ਾ?
ਇਹ ਤਫਤੀਸ਼ ਦੇ ਦੌਰਾਨ ਆ ਜਾਊਗਾ ਸਾਹਮਣੇ। ਦੇਖੋ, ਫਾਰਚੂਨਰ ਗੱਡੀ ਲਗਜ਼ਰੀ 'ਚ ਹੀ ਆ ਰਹੀ ਆ, ਉਹਦੇ ਵਿੱਚ ਹੀ ਸਵਾਰ ਹੋ ਕੇ ਜਾ ਰਹੀ ਸੀ। ਲਗਜ਼ਰੀ ਗੱਡੀਆਂ ਹੀ ਵਰਤ ਰਹੇ ਨੇ ਜੀ।
ਸਰ, ਜਿਹੜੀ ਮੋਰਫਿਨ ਦੀ ਗੱਲ ਕਰਦੇ ਹੋ ਵੀ ਇਹ ਵੀ ਕਿਹੜੇ ਨਸ਼ੇ 'ਚ ਹੈਗਾ ਜੀ?
ਇਹ ਐਨਡੀ ਚ ਆਉਂਦੀ ਹੈ ਜੀ।
ਤੇ ਕਿੰਨੀ ਕੀਮਤ ਹੋਊਗੀ ਇਹਦੇ ਹੈ ਕੁਛ?
ਹੈਰੋਇਨ ਦਾ ਬਾਜ਼ਾਰੀ ਕੀਮਤ ਤਾਂ ਹੁਣ ਦੇਖੋ ਜੀ, ਇਹਦਾ ਜ਼ਿਆਦਾਤਰ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਆ ਤੇ 3000 ਪਰ ਗ੍ਰਾਮ ਦੇ ਹਿਸਾਬ ਨਾਲ ਜੇ ਲਾਈਏ, ਉਹ ਕੁੱਲ ਕੀਮਤ ਬਣ ਜਾਂਦੀ ਹੈ ਤਕਰੀਬਨ ਇਹਨਾਂ ਦੀ ਫਿਰ।
ਇਹ ਨੌਜਵਾਨ ਦੀ ਉਮਰ ਕਿੰਨੀ ਹੋਊਗੀ?
ਕਿੰਨੀ ਕੁ ਹੈ?
ਇਹਨਾਂ ਦੀ ਤਕਰੀਬਨ 22 ਤੋਂ 24 ਦੇ ਦਰਮਿਆਨ ਹੀ ਨੇ ਸਾਰੇ।
ਇਹਨਾਂ ਦੇ ਕਿਸੇ ਦੇ ਪਰਚਾ ਵੀ ਦਰਜ ਹੈ?
ਹਾਂਜੀ, ਅਜੇ ਦੇਵਗਨ, ਅਜੇ ਦੇਵਗਨ ਆ ਜਿਹੜਾ ਮੁੱਖ ਦੋਸ਼ੀ ਆ। ਇਹਦੇ ਦੋ ਖਿਲਾਫ ਪਹਿਲਾਂ ਹੀ ਐਨਡੀ ਦੇ ਪਰਚੇ ਦਰਜ ਨੇ ਜੀ। ਕਿਲੋ ਹੈਰੋਇਨ ਦੇ ਵਿੱਚੋਂ ਜ਼ਮਾਨਤ ਮਿਲੀ ਆ, 2 ਦਿਨ ਹੀ ਹੋਏ ਨੇ ਜੀ ਇਹਨੂੰ ਆਏ।
ਜੀ।